ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਅਸੀਂ Poshak boutique Mehal Kalan ਤੋਂ। ਅੱਜ ਆਪਾਂ ਸਲਵਾਰ ਦੀ ਕਟਿੰਗ ਕਰਦੇ ਆਂ। ਆਪਣੇ ਕੋਲੇ ਸਿਰਫ 2 ਮੀਟਰ ਕੱਪੜਾ ਇਹ, ਇਹਦੀ ਚੌੜਾਈ ਜ਼ਿਆਦਾ ਤੇ ਲੰਬਾਈ ਬਹੁਤ ਘੱਟ ਆ, ਤੇ ਆਪਾਂ ਇਹ 'ਚੋਂ ਸਲਵਾਰ ਦੀ ਕਟਿੰਗ ਕਰਨੀ ਆ। ਚਲੋ ਆਪਾਂ ਵੀਡੀਓ ਸਟਾਰਟ ਕਰਦੇ ਆਂ, ਤੁਹਾਨੂੰ ਦੱਸਦੇ ਆਂ ਵੀ ਕਿੱਦਾਂ ਕਟਿੰਗ ਕਰਨੀ ਆ। ਪਹਿਲਾਂ ਆਪਾਂ ਇੱਕ ਸਾਈਡ ਤੋਂ ਆਪਾਂ ਪੱਟ ਕਟਿੰਗ ਕਰਾਂਗੇ। ਦੇਖੋ, ਇਹਨਾਂ ਦੀ ਸਲਵਾਰ ਦੀ ਲੈਂਥ 36 ਇੰਚ, ਆਪਾਂ 32 ਦੀ ਕਟਾਈ ਕਰਾਂਗੇ, 5 ਇੰਚ ਆਪਾਂ ਬੈਲਟ ਪਾਵਾਂਗੇ ਵਿੱਚ। ਆਪਾਂ ਸਲਵਾਰ ਦੀ ਪੱਟਾਂ ਦੀ ਕਟਿੰਗ ਕਰ ਲਾਂਗੇ, 12 ਇੰਚ ਆਪਾਂ ਚੌੜਾਈ ਰੱਖਾਂਗੇ। ਆਹ ਆਪਣੇ ਪੱਟ ਕਟਿੰਗ ਹੋ ਗਏ। ਫਿਰ ਆਪਾਂ ਜਿਹੜਾ ਸਾਈਡ ਤੋਂ ਕੱਪੜਾ ਬਚਦਾ, ਉਹ 'ਚੋਂ ਆਪਾਂ ਕੁੰਡੇ ਕੱਢਾਂਗੇ। ਇੱਕ ਸਾਈਡ ਤੋਂ ਪਹਿਲਾਂ ਆਪਾਂ ਲੈ ਲੈਣਾ 32 ਇੰਚ ਤੇ ਲਾ ਲੈਣਾ। ਆਹ ਦੇਖੋ, 32 ਇੰਚ, 2.5 ਇੰਚ ਆਪਾਂ ਇੱਧਰ ਨੂੰ ਲਾ ਲੈਣਾ। ਇਹ ਆਪਾਂ ਕੁੰਡੇ ਕਟਿੰਗ ਕਰਨੇ ਆ। ਤੇ ਦੂਸਰੀ ਸਾਈਡ ਤੋਂ ਲਾ ਲੈਣਾ 32 ਇੰਚ, 2.5 ਇੰਚ ਆਪਾਂ ਉੱਥੋਂ ਲਾ ਲੈਣਾ। ਫਿਰ ਇਹ ਦੋਨਾਂ ਨੂੰ ਮੈਚ ਕਰ ਦੇਣਾ ਆਪਾਂ। ਆਹ ਦੇਖੋ, ਦੋਨਾਂ ਨੂੰ ਮੈਚ ਕਰਤਾ ਤੇ ਆਪਾਂ ਇਹ ਕੁੰਡੇ ਕਟਿੰਗ ਹੋ ਗਏ ਆਪਣੇ। ਹੁਣ ਆਪਣਾ ਜਿਹੜਾ ਆਹ ਕੱਪੜਾ ਬਚਿਆ ਸਾਈਡ ਤੋਂ, ਆਪਾਂ ਇਹਦੀ ਬੈਲਟ ਕਟਿੰਗ ਕਰਾਂਗੇ। ਬੈਲਟ ਇਹਨਾਂ ਦੀ ਹੈਗੀ ਹੈ 24.5 ਇੰਚ। ਆਪਾਂ 1 ਇੰਚ ਪਲੱਸ ਕਰ ਦਾਂਗੇ 24.5 ਚ, ਆਪਣਾ ਉਹ ਸਲਾਈਆਂ 'ਚ ਮਾਰਜਨ ਆ ਜਾਊਗਾ। 24.5, ਆਪਾਂ 25.5 ਦੀ ਕਟਾਈ ਕਰਾਂਗੇ। ਜਿਹੜੀ ਚੌੜਾਈ ਹੈ ਇਹਦੀ, ਉਹ ਆਪਾਂ 8 ਇੰਚ ਰੱਖਾਂਗੇ, ਕਿਉਂਕਿ ਆਪਾਂ ਵਿੱਚ ਕੱਪੜਾ ਵੀ ਦੇਣਾ ਵਾਲਾਂ ਦੇ ਤੇ ਉੱਪਰੋਂ ਫੋਲਡ ਵੀ ਕਰਨਾ ਨੇਫਾ। ਆਪਾਂ ਹੁਣ ਇਹਦੀ ਕਟਿੰਗ ਕਰ ਦਾਂਗੇ। ਆਹ ਆਪਣੀ ਬੈਲਟ ਦੀ ਹੋ ਗਈ ਕਟਿੰਗ, ਆਪਣੇ ਕੁੰਡੇ। ਹਾਂਜੀ, ਹੁਣ ਆਪਾਂ ਇਹਦੇ ਨਾ ਆਸਣ ਕੱਢਾਂਗੇ। ਜਿਹੜੀ ਆਪਾਂ ਝੋਲੀ ਕੱਢਣੀ ਆ, ਉਹ ਆਪਾਂ ਵਿੱਚੋਂ ਹੀ ਕੱਢਣੀ ਆ, ਕਿਉਂਕਿ ਕੱਪੜਾ ਬਹੁਤ ਜ਼ਿਆਦਾ ਘੱਟ ਸੀ। ਪਹਿਲਾਂ ਆਪਾਂ ਚਾਰੇ ਕੁੰਡੇ ਰੱਖ ਲੈਣੇ ਆ, ਫਿਰ ਆਪਾਂ ਇਹਨਾਂ ਦੀ ਦੇਖਣਾ ਵੀ ਕਿੰਨਾ ਟਾਈ ਕਿੰਨੀ ਇਹਨਾਂ ਦੀ। ਇਹਨਾਂ ਨੂੰ ਬਰਾਬਰ ਕਰ ਲੈਣਾ ਪਹਿਲਾਂ ਕੱਪੜੇ ਨੂੰ। ਸਾਰੇ ਵਲ ਕੱਢ ਲੈਣੇ ਆ ਇਹਨਾਂ ਦਾ। ਹਾਂ ਦੇਖੋ, ਆਪਾਂ 10 ਇੰਚ ਦੀ ਕਟਾਈ ਕਰਾਂਗੇ, 9 ਇੰਚ ਰਹਿ ਜੂਗੀ, ਬਾਕੀ 5 ਇੰਚ ਦੀ ਆਪਣੀ ਬੈਲਟ ਆ ਤੇ 1 ਇੰਚ ਸਲਾਈਆਂ 'ਚ ਮਾਰਜਨ ਆ ਜੂਗਾ। ਜਿਹੜਾ ਆਪਣਾ ਕੱਪੜਾ ਅਟੈਚ ਆ, ਉਹਨੂੰ ਆਪਾਂ ਕਟਿੰਗ ਕਰ ਲਾਂਗੇ।
ਹੁਣ ਆਪਾਂ ਜਿਹੜੀ 1 ਇੰਚ ਦੀ ਕਾਟ ਪਾਵਾਂਗੇ, ਜਿਹੜੇ ਆਪਣੇ ਪੱਟ ਕਟਿੰਗ ਕੀਤੇ ਆ, 1 ਇੰਚ ਦੀ ਕਾਟ ਪਾਉਣੇ ਆ ਹੁਣ ਆਪਾਂ ਇੱਥੇ, ਜਿਹੜੇ ਆਪਣੇ ਵੀ ਬਲ ਨੀਚੇ ਨੂੰ ਨਾ ਡਿੱਗਣ। ਇੱਥੋਂ ਆਪਾਂ 3 ਇੰਚ ਲੈ ਲੈਣਾ, ਇਹਨੂੰ ਮੈਚ ਕਰ ਦੇਣਾ, ਇਹਦੀ ਆਪਾਂ ਫਿਰ ਕਟਿੰਗ ਕਰ ਦੇਣੀ ਆ। ਹਾਂਜੀ, ਸਾਡੀ ਸਲਵਾਰ ਦੀ ਕਟਿੰਗ ਹੋ ਚੁੱਕੀ ਆ। ਹਾਂਜੀ, ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਐਂਡ ਸ਼ੇਅਰ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ ਜੀ।